ਜਾਂਦੀ ਆ ਕਿ ਭਜਨੇ ਨੇ ਜਨਾਨੀ ਤੋਂ ਅੱਜ ਗੋਟਾਲੀਆ ਯਾ ਅਪਨਾ ਤਾਪਕ ਹੈ ਹੀਰਾਂ ਨੇ ਅੱਲੇ ਦਰ ਵੀ ਜਾਣਾ ਏ ਉਹ ਜਾ ਤੁਰ ਜਾ ਤੁਰ ਜਾ ਤੇਰੇ ਜੇ ਛੱਤੀ ਦੇਖਿਆ ਰੱਬ ਮਿਹਰ ਕਰੂ ਰੱਬ ਭਲੀਆਂ ਕਰੂ ਨਾ ਕਿਹੜਾ ਰੱਬ ਤੇ ਕਿਹੜੀਆਂ ਭਲੀਆਂ ਮੈਂ ਨਹੀਂ ਜਾਣਦਾ ਕਿਸੇ ਰੱਬ ਨੂੰ ਕਾਗ ਲੱਗੇ ਰਹਿਣ ਰੱਬ ਬਲੀਆਂ ਕਰੇ ਲੈ ਸਾਰਾ ਤੂੰ ਦੇਖਿਆ ਆਪ ਕਿੱਥੇ ਆ ਰੱਬ ਅੰਮਾ ਆਤਾ ਬਚਾਏ ਹੰਕਾਰੀ ਹੈ ਜੋ ਤੇਰੇ ਅੰਦਰ ਬੋਲਦਾ ਹੈ ਬਸ ਉਹਨੂੰ ਯਾਦ ਕਰਿਆ ਕਰ ਕਿਹਾ ਨਕਾ ਪੜਿਆ ਕਰੂ ਅਜਾ ਫਿਰ ਤੂੰ ਹੀ ਦੱਸ ਕੀ ਰਹਾ ਮੈਂ ਕੀ ਕਰਾਂ ਕਿਸੇ ਟਾਈਮ ਮੇਰੇ ਕੋਲ ਸਭ ਕੁਝ ਸੀ ਗੱਡੀ ਸੀ ਪੈਸਾ ਸੀ ਜਮੀਨਾਂ ਪਰ ਅੱਜ ਮੇਰੇ ਕੋਲ ਕੁਝ ਨਹੀਂ ਬਚਿਆ ਸਵਾਇ ਇਸ ਘਰ ਦੇ ਕਸ਼ਿਆ ਸਾਬੂ ਦੇ ਹੱਥ ਵਾਸੇ ਲੱਕ ਤੋਂ ਕੱਖ ਬਣਾ ਦੇਵੇ ਤੇ ਪਰਸ਼ਵਰਤ ਬਚਾ ਦੇਵੇ ਉਸ ਨੂੰ ਯਾਦ ਕਰਿਆ ਕਰ ਸੰਪਸ਼ੋਦੇ ਹੱਥ ਵਾਸੇ मेरा उस डांटे तो बिना बोल कौन उस तरफ से सजीव करे हमको पड़ी चलती की हो जाना मैं हर रोज कोर्ट वाला सच है तुम ते तेरे लिए अरदास करया करूँगा ऐवें झूठे दिलासे ना दिया करू जी कि पता इस बीमारी का कोई इलाज नहीं मैं